ਬਰਥਡੇ ਕੇਕ ਨੇ ਲੈ ਲਈ 10 ਸਾਲਾ ਬੱਚੀ ਦੀ ਜਾਨ। ਦੋਸਤੋ, ਜਨਮ ਦਿਨ ਹੀ ਬਣ ਗਿਆ ਮਰਨ ਦਿਨ। ਆਹ ਦੇਖ ਲਓ, ਜਿਹੜੇ ਜਨਮ ਦਿਨ ਦੇ ਉੱਤੇ ਕੇਕ ਖਾਣ ਦੇ ਸ਼ੌਕੀਨ ਨੇ, ਉਹ ਇੱਕ ਵਾਰੀ ਆਹ ਵੀਡੀਓ ਦੇਖ ਲਓ ਜਰੂਰ। ਦੋਸਤੋ, ਆਧੁਨਿਕ ਯੁੱਗ ਹੈ, ਵਿਗਿਆਨ ਦਾ ਜ਼ਮਾਨਾ ਹੈ ਤੇ ਦੁਨੀਆ ਅੱਗੇ ਵਧ ਰਹੀ ਹੈ। ਵਧੀਆ ਸੋਚ ਹੈ ਕਿ ਅੱਗੇ ਵਧਣਾ ਬਹੁਤ ਜ਼ਰੂਰੀ ਹੈ, ਪਰ ਦੋਸਤੋ, ਇੰਨਾ ਵੀ ਅੱਗੇ ਨਾ ਵਧੋ ਕਿ ਆਪਣੀ ਜਾਨ ਦੇ ਨਾਲ ਹੀ ਖਿਲਵਾੜ ਕਰ ਬੈਠੋ। ਦੋਸਤੋ, ਹਰ ਰੋਜ਼ ਹੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਫਾਸਟ ਫੂਡ ਤੁਹਾਡੇ ਲਈ ਜ਼ਹਿਰ ਹੈ, ਕੋਲਡ ਡਰਿੰਕਾਂ ਜਿਨ੍ਹਾਂ ਨੂੰ ਤੁਸੀਂ ਸ਼ੌਂਕ ਨਾਲ ਪੀਂਦੇ ਹੋ ਉਹ ਜ਼ਹਿਰ ਹੈ, ਬਾਜ਼ਾਰੂ ਬਣਿਆ ਗੰਦਾ ਮੰਦਾ ਖਾਣਾ ਤੁਹਾਡੇ ਲਈ ਜ਼ਹਿਰ ਹੈ। ਪਰ ਦੋਸਤੋ, ਤੁਸੀਂ ਉਹ ਜ਼ਹਿਰ ਆਪ ਤਾਂ ਖਾਂਦੇ ਹੋ ਖਾਂਦੇ ਹੋ, ਆਪਦੇ ਬੱਚਿਆਂ ਨੂੰ ਵੀ ਬੜੇ ਸ਼ੌਂਕ ਨਾਲ ਖਵਾਉਂਦੇ ਹੋ। ਦੋਸਤੋ, ਆਹ ਵੀਡੀਓ ਇੱਕ ਵਾਰੀ ਦੇਖ ਲਓ, ਉਸ ਤੋਂ ਬਾਅਦ ਤੁਹਾਡੇ ਸਾਰੇ ਭੁੱਲ ਭੁਲੇਖੇ ਦੂਰ ਹੋ ਜਾਣਗੇ ਤੇ ਹੋਰ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਜੋ ਦੋਸਤੋ, ਦੇਖ ਲਓ ਪੂਰੀ ਵੀਡੀਓ, ਪਰਿਵਾਰ ਦਾ ਵੀ ਕੀ ਕਹਿਣਾ ਤੇ ਕਿਸ ਤਰ੍ਹਾਂ ਬੱਚੀ ਦੀ ਜਾਨ ਨਿਕਲੀ।
ਆ ਚਮਚ ਲੈ ਕੇ ਆ ਅੰਦਰੋਂ।
ਜਾ ਲਿਆਓ।
ਜਾ ਲੈ ਕੇ ਆ। ਦੇਖੀ ਜਾ। ਲੈ ਫੜ।
ਇੱਕ ਨਹੀਂ, ਤਿੰਨ ਚਾਰ ਤਾਂ ਲਿਆਂਦੀ।
ਇੱਧਰ, ਇੱਧਰ ਜਾ, ਘੁੰਮ ਕੇ, ਘੁੰਮ ਕੇ ਇੱਧਰ ਦੀ।
ਤੁਸੀਂ ਵੀ ਖਿਲਾ ਦਿਓ।
ਲੈ।
ਬਸ ਖਿਲਾਤਾ। ਪਾਪਾ, ਤੁਸੀਂ ਵੀ ਮਾੜਾ ਜਿਹਾ ਆਹ ਖਿਲਾ ਦਿਓ ਇਹਨੂੰ।
ਨਹੀਂ, ਆਹ ਖਿਲਾ ਦਿਓ। ਆ ਲੈ। ਆਏ ਮੈਂ ਬਾਬਾ, ਬਾਬਾ, ਆ ਲੈ।
ਕਿਹੜਾ ਖਾਣਾ? ਆ ਕਰ। ਲੈ, ਤੂੰ ਮੇਰੇ ਮੂੰਹ 'ਚ ਪਾ।
ਚਲੋ, ਕੱਟ ਹੋ ਗਿਆ, ਚਲੋ ਖਤਮ ਕਰੋ।
ਚਲੋ।
ਮੈਂ ਤਾਂ ਖਿਲਾਇਆ ਨਹੀਂ।
ਖਿਲਾਤਾ ਤੂੰ, ਖਿਲਾਤਾ, ਇਹਨੇ ਚਾਕਲੇਟ ਖਿਲਾਤਾ।
ਲੈ ਹੁਣ ਖਿਲਾ। ਚੱਲ ਖਿਲਾ ਦੇ ਹੁਣ ਗਿਰ ਗਈ।
ਲੈ।
ਚੱਲ, ਖਤਮ।
ਨਾ, ਮੂੰਹ ਚੋਂ ਕੱਢ ਲਈ।
ਲੈ ਲਾ।
ਬਸ ਚਲੋ।
ਚਲੋ, ਆ ਪਿਆ ਬਸ, ਖਾ ਲੈ। ਖਾ ਲੈ, ਪਾਗਲ ਹੈ, ਕੁੱਤਾ ਆ।
ਲੈ।
ਏ, ਵੈਸੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਪਾਗਲ ਹੋ ਗਈ ਤੂੰ। ਇਡੀਅਟ।
ਲਿਆ, ਉੱਥੋਂ ਕੌਲੀਆਂ।
ਛੱਡ ਪਰਾਂ, ਸਵੇਰ ਨੂੰ ਖਾ ਲਿਓ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਬੰਸ ਲਾਲ ਹੈ।
ਹਰਬੰਸ ਲਾਲ ਜੀ, ਕੀ ਘਟਨਾ ਹੋਈ, ਕਿਸ ਤਰੀਕ ਦੀ ਘਟਨਾ ਸੀ ਜੀ?
ਘਟਨਾ ਇਹ 24/3 ਦੀ ਆ ਜੀ, 2024।
ਜੀ। ਜੀ।
ਇਹ ਸਾਡੀ ਬੱਚੀ ਦਾ ਜਨਮ ਦਿਨ ਸੀ। ਅਸੀਂ ਇੱਕ ਕੇਕ ਮੰਗਾਇਆ ਆਨਲਾਈਨ ਜ਼ੋਮੈਟੋ ਦੇ ਥਰੂ।
ਜੀ।
ਤੇ ਉਹ ਕੇਕ ਕੱਟਿਆ ਸੀ 7:15 ਵਜੇ। 6 ਵਜੇ ਆਰਡਰ ਕੀਤਾ, 6:30 ਪਹੁੰਚ ਗਿਆ। 7:15 ਵਜੇ ਅਸੀਂ ਕੱਟ ਲਿਆ।
ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ।
ਜੀ।
ਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ।
ਹੂੰ।
ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ 10 ਸਾਲ ਜਿਹਦਾ ਜਨਮ ਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ 8 ਸਾਲ ਦੀ ਸੀ।
ਹੂੰ। ਜੀ।
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ।
ਹੂੰ।
ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ।
ਜੀ। ਹੂੰ।
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਜੀ।
ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ।
ਹੂੰ। ਹੂੰ।
ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ੍ਹ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ।
ਹੂੰ।
ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ। ਉਸ ਤੋਂ ਬਾਅਦ ਉਹ ਸੋ ਗਈ। 4 ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ।
ਹੂੰ।
ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ ਅਤੇ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ECG ਕੀਤੀ।
ਹੂੰ। ਜੀ। ਹੂੰ।
ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ। ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ FIR ਵਗੈਰਾ ਦਰਜ ਕਰਵਾਈ?
FIR ਦਰਜ ਹੋ ਗਈ ਹੈ ਜੀ।
ਜੀ।
ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ।
ਹੂੰ।
ਅਤੇ ਅਸੀਂ CMO ਦਫ਼ਤਰ ਵੀ ਗਏ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ।
ਹੂੰ। ਹੂੰ।
ਉਹ ਕਹਿੰਦੇ ਅਸੀਂ ਚੱਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ CMO ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਅਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਹੂੰ। ਹੂੰ। ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਨਾਲ ਬੇਟੀ ਦੀ ਡੈਥ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਹੂੰ। ਸਰ, ਕੋਈ ਵੀਟ ਐਲਰਜੀ ਵਗੈਰਾ ਦੀ ਗੱਲ ਸਾਹਮਣੇ ਆਈ?
ਨਹੀਂ, ਕੁਛ ਵੀ ਨਹੀਂ ਜੀ, ਉਹਨੂੰ ਕਦੀ ਹੋਇਆ ਹੀ ਨਹੀਂ ਜੀ ਉਹਨੂੰ।
ਹੂੰ।
ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਬੱਚੇ ਨੂੰ ਕਦੀ, ਉਹਨੂੰ ਤਾਂ ਬੁਖਾਰ ਜ਼ੁਕਾਮ ਤੱਕ ਨਹੀਂ ਕਦੀ ਹੋਇਆ।
ਹੂੰ। ਸਰ, ਕਿੰਨੇ ਬੱਚੇ ਨੇ ਜੀ?
ਬੱਚੇ ਦੋ ਆ, ਦੋਨੋਂ ਬੇਟੀਆਂ ਜੀ।
ਦੋ ਹੀ ਬੇਟੇ? ਦੂਜੀ ਬੇਟੀ ਦੀ ਹਾਲਾਤ ਕਿਵੇਂ ਨੇ?
ਦੂਜੀ ਬੇਟੀ ਦੀ ਹਾਲਾਤ ਹੁਣ ਠੀਕ ਹੈ ਜੀ।
ਜੀ, ਪਰਿਵਾਰ ਨੂੰ ਹੋਰ ਨੂੰ ਵੀ ਹੋਈ ਹੈ ਜੀ ਪ੍ਰੋਬਲਮ?
ਹੋਰ ਨੂੰ ਹਾਂਜੀ, ਮੇਰੇ ਵਾਈਫ ਵੀ ਕਾਫੀ ਸੀਗੇ, ਉਹਨਾਂ ਨੂੰ ਮੋਢਾ ਦੁਖਦਾ ਉਹਨਾਂ ਦਾ, ਯਾਨੀ ਅੱਧੇ ਕੁ ਘੰਟੇ ਬਾਅਦ ਵੱਖ ਲੈਂਦੇ ਨਾ ਜਦੋਂ ਤਾਂ ਜਾਗ ਆ ਜਾਂਦੀ ਆ।
ਜੀ। ਜੀ। ਜੀ।
ਉਸ ਦਿਨ ਤੋਂ ਉਹਨਾਂ ਨੂੰ ਕੋਈ ਸੁਰਤ ਨਹੀਂ ਰਹੀ, ਸੁੱਤੇ ਹੀ ਰਹਿ ਗਏ ਉਹ।